ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਵਲੌਗ ਚੈਨਲ ਤੇ। ਆਉਣ ਲਈ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਅਸੀਂ ਚੱਲ ਰਹੇ ਸੀ, ਜਾ ਰਹੇ ਸੀ ਮੇਰੇ ਨਾਨਕੇ ਪਿੰਡ ਤੇ ਹਰਕੀਰਤ ਬੈਠਾ ਸੀ ਮੇਰੇ ਨਾਲ, ਉਹ ਮੇਰੀ ਭਤੀਜੀ ਬੈਠੀ ਸੀ ਤੇ ਮੈਂ ਬੈਠੀ ਸੀ, ਅਸੀਂ ਪਿੱਛੇ ਬੈਠੇ ਸੀਗੇ ਤੇ ਮੇਰਾ ਭਰਾ ਭਰਜਾਈ ਅੱਗੇ ਬੈਠੇ ਸੀਗੇ, ਉਹ ਗੱਡੀ ਚਲਾ ਰਿਹਾ ਸੀ ਭਰਾ ਮੇਰਾ। ਹਾਂਜੀ, ਤੇ ਅਸੀਂ ਜਾ ਰਹੇ ਸੀ ਮੇਰੇ ਨਾਨਕੇ ਪਿੰਡ। ਮੇਰੇ ਨਾ ਛੋਟੇ ਮਾਮਾ ਜੀ ਦੇ ਬੇਟੇ ਨੇ ਮਤਲਬ ਕਿ ਫੌਜ 'ਚ ਜਾਣਾ ਸੀਗਾ, ਹੁਣ ਟ੍ਰੇਨਿੰਗ ਲਈ ਜਾਣਾ ਸੀ, ਉਹਦਾ ਲੈਟਰ ਆ ਗਿਆ ਸੀਗਾ ਤੇ ਉਹਨੂੰ ਮਿਲਣ ਜਾ ਰਹੇ ਸੀਗੇ ਕਿਉਂਕਿ ਮਾਮੀ ਜੀ ਨੇ ਫੋਨ ਕੀਤਾ ਸੀ ਵੀ ਤੁਸੀਂ ਆ ਕੇ ਮਿਲ ਜਾਓ। ਤੇ ਮੰਮੀ ਸਾਡੇ ਮੇਰੇ ਕਹਿੰਦੇ ਵੀ ਮੈਂ ਬਾਅਦ 'ਚ ਜਾਊਂਗੀ, ਜਿਸ ਟਾਈਮ ਉਹਨੇ ਜਾਣਾ ਹੋਇਆ ਉਦੋਂ, ਵੀ ਤੁਸੀਂ ਪਹਿਲਾਂ ਜਾ ਕੇ ਮਿਲ ਆਓ। ਇਸ ਕਰਕੇ ਅਸੀਂ ਪਹਿਲਾਂ ਆ ਗਏ, ਅਸੀਂ ਆਖਿਆ ਵੀ ਚਲੋ ਅਸੀਂ ਮਿਲ ਆਉਂਦੇ ਹੈਗੇ। ਹਾਂਜੀ, ਤੇ ਅਸੀਂ ਨਾ ਕਲਾਣੇ ਪਿੰਡ ਜਾ ਰਹੇ ਸੀਗੇ, ਜਿਹੜਾ ਕਿ ਬੁਢਲਾਡੇ ਦੇ ਕੋਲ ਰਹਿ ਗਿਆ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਰਹਿ ਗਿਆ। ਹਾਂਜੀ, ਤੇ ਅਸੀਂ ਕਲਾਣੇ ਜਾ ਰਹੇ ਸੀਗੇ, ਅਸੀਂ ਰਸਤੇ ਵਿੱਚ ਜਾ ਰਹੇ ਸੀ। ਮੈਂ ਸੋਚਿਆ ਵੀ ਆਪਾਂ ਛੋਟਾ ਜਿਹਾ ਬਲੌਗ ਬਣਾ ਲੈਂਦੇ ਹਾਂ, ਹੈ ਨਾ। ਤੇ ਇਹ ਅਸੀਂ ਰਸਤੇ ਦੇ ਵਿੱਚ ਸੀਗੇ, ਹਾਲੇ ਨਾ ਅਸੀਂ ਮਾਨਸਾ ਪਹੁੰਚਣ ਵਾਲੇ ਸੀਗੇ, ਕਿਉਂਕਿ ਪਹਿਲਾਂ ਅਸੀਂ ਮੇਰੇ ਪੇਕੇ ਪਿੰਡ ਗਏ, ਮੇਰੇ ਪੇਕੇ ਪਿੰਡਾਂ ਤੋਂ ਫਿਰ ਅਸੀਂ ਮਾਨਸਾ ਵੱਲ ਗਏ, ਫਿਰ ਅਸੀਂ ਬੁਢਲਾਡੇ ਦੀ ਸਾਈਡ ਜਾ ਕੇ ਫਿਰ ਕਲਾਣਾ ਪਿੰਡ, ਤੁਸੀਂ ਜਾਂ ਸੁਣਿਆ ਹੀ ਹੋਊਗਾ, ਹੈ ਨਾ, ਮਾਤਾ ਦਾ ਮੰਦਰ ਆ ਉੱਥੇ, ਮੇਲਾ ਬਹੁਤ ਵੱਡਾ ਲੱਗਦਾ ਹੈਗਾ ਕਲਾਣੇ। ਹਾਂਜੀ, ਅਸੀਂ ਉੱਥੇ ਜਾਣਾ ਸੀ। ਹਾਂਜੀ, ਅਸੀਂ ਬਸ ਪਹੁੰਚਣ ਵਾਲੀ ਸੀ ਹੁਣ ਤਾਂ, ਤੇ ਬਸ ਉਸ ਤੋਂ ਬਾਅਦ ਆਪਾਂ ਪਹੁੰਚ ਜਾਵਾਂਗੇ ਘਰ। ਤੇ ਮੈਂ ਨਾ ਘਰ ਦੀ ਵੀਡੀਓ ਵੀ ਬਣਾਈ ਸੀਗੀ ਤੇ ਨਾ, ਪਰ ਉਹ ਮੇਰੇ ਤੋਂ ਪਤਾ ਨਹੀਂ ਕਿਉਂ ਡਿਲੀਟ ਹੋ ਗਈ ਤੇ ਉਹ ਰਹੀ ਨਹੀਂ। ਹਾਂਜੀ, ਤੇ ਅਸੀਂ ਪਹੁੰਚ ਗਏ। ਇੱਥੇ ਨਾ ਅਸੀਂ ਬੈਠੇ ਗੱਲਾਂ ਮਾਰ ਰਹੇ ਸੀ, ਉਹ ਮੇਰੇ ਛੋਟੇ ਮਾਮੀ ਸੀਗੇ, ਭਰਜਾਈ ਬੈਠੇ ਸੀ ਮੇਰੇ, ਤੇ ਉਹ ਮਾਮਾ ਜੀ ਦਾ ਬੇਟਾ ਜਿਹੜਾ ਜਿਹਨੇ ਜਾਣਾ ਸੀ ਫੌਜ 'ਚ, ਮੇਰੇ ਨਾਲ ਮੇਰੇ ਵੱਡੇ ਮਾਮਾ ਜੀ, ਮਾਮੀ ਜੀ ਤੇ ਮਾਮੇ ਜੀ ਦਾ ਬੇਟਾ, ਵੱਡੇ ਮਾਮੇ ਜੀ ਦਾ ਬੇਟਾ ਸੀਗਾ। ਅਸੀਂ ਸਾਰੇ ਹੀ ਬੈਠੇ ਸੀ ਇੱਥੇ। ਹਰਕੀਰਤ ਮੇਰੇ ਤੋਂ ਪੈ ਬੂਟ ਲਾਹ ਕੇ ਨਾ ਫਿਰ ਭੱਜ ਗਿਆ ਸੀ, ਫਿਰ ਪਵਾਉਣ ਲੱਗ ਗਿਆ। ਤੇ ਇੱਧਰ ਮੇਰਾ ਭਰਾ ਬੈਠਾ ਸੀ, ਮਾਮਾ ਜੀ ਦੇ ਬੇਟੇ ਨਾਲ ਗੱਲ ਕਰ ਰਿਹਾ ਸੀ। ਇਹ ਮੇਰੀ ਵੱਡੀ ਮਾਮੀ ਸੀਗੀ। ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਚਾਹ ਪਾਣੀ ਪੀਣ ਲੱਗ ਗਏ। ਤੇ ਇੱਧਰ ਮਹਿਕ ਬੈਠੀ ਸੀਗੀ, ਮਹਿਕ ਵੀਡੀਓ ਬਣਾ ਰਹੀ ਸੀ। ਮਹਿਕ ਕਹਿੰਦੀ ਮੈਨੂੰ ਬਣਾਉਣ ਦੇ ਭੂਆ ਵੀਡੀਓ। ਹਾਂਜੀ, ਤੇ ਚਾਹ ਪਾਣੀ ਪੀਣ ਤੋਂ ਬਾਅਦ ਵੱਡੇ ਮਾਮਾ ਜੀ ਕੇ ਘਰ ਆ ਗਏ ਤੇ ਉਹਨਾਂ ਦੇ ਕੋਠੇ ਤੇ ਖੜ੍ਹ ਕੇ ਤਾਂ ਅਸੀਂ ਵੀਡੀਓ ਬਣਾ ਰਹੇ ਸੀ। ਇਹ ਸਾਰੇ ਘਰ ਨਾ ਜਦੋਂ ਮੈਂ ਪਹਿਲਾਂ ਛੋਟੀ ਹੁੰਦੀ ਆਉਂਦੀ ਸੀ, ਕੋਈ ਵੀ ਘਰ ਨਹੀਂ ਸੀ ਇੱਥੇ, ਸਾਰੀ ਜਗ੍ਹਾ ਖਾਲੀ ਪਈ ਹੁੰਦੀ ਸੀਗੀ ਤੇ ਹੁਣ ਇੱਥੇ ਬਹੁਤ ਜ਼ਿਆਦਾ ਘਰ ਬਣ ਗਏ। ਤੇ ਮੈਂ ਉਹੀ ਵੀਡੀਓ ਬਣਾ ਰਹੀ ਸੀ, ਮੈਂ ਕਿਹਾ ਵੀ ਕਿੰਨਾ ਕੁਛ ਹੈ ਨਾ ਬਦਲ ਜਾਂਦਾ ਹੈਗਾ। ਤੇ ਅਸੀਂ ਹਰ ਮਹਿਕ ਕਹਿੰਦੀ ਭੂਆ ਮੈਂ ਵੀ ਦੇਖਣਾ ਕੋਠੇ ਤੇ ਚੜ੍ਹ ਕੇ। ਉਹ ਜਿਹੜਾ ਚੁਬਾਰੇ ਵਾਲਾ ਘਰ ਦਿਸ ਰਿਹਾ ਸੀ ਨਾ, ਇਹ ਮੇਰੀ ਮੰਮਾ ਜੀ ਦੇ ਚਾਚੇ ਦਾ ਘਰ ਸੀਗਾ। ਤੇ ਇੱਕ ਸਾਈਡ ਤੇ ਹੋਰ ਸੀ, ਦਿਖਾਉਂਗੀ ਮੈਂ ਤੁਹਾਨੂੰ ਉਹਨਾਂ ਦੇ ਸਕਿਆਂ ਦਾ ਘਰ। ਹਾਂਜੀ, ਤੇ ਉਹ ਵਾਲਾ ਮੰਦਰ ਨਹੀਂ ਜਿਹੜਾ ਦਿਸ ਰਿਹਾ ਸੀਗਾ, ਉਹ ਵਾਲਾ, ਇੱਥੇ ਮਾਤਾ ਦਾ ਮੇਲਾ ਭਰਦਾ ਹੁੰਦਾ ਹੈਗਾ। ਇਹ ਮਾਤਾ ਸੀਤਲਾ ਮਾਤਾ ਦਾ ਮੰਦਰ ਹੈਗਾ। ਤੇ ਤਿੰਨ ਦਿਨ ਚੇਤ ਦੇ ਮਹੀਨੇ ਵਿੱਚ ਜਦੋਂ ਕਿ ਆਪਾਂ ਵਾਸੜੀਏ ਦਾ ਮੱਥਾ ਟੇਕਦੇ ਹਾਂ, ਉਦੋਂ ਇੱਥੇ ਤਿੰਨ ਦਿਨ ਮੇਲਾ ਭਰਦਾ ਪੂਰਾ ਮਾਤਾ ਦਾ। ਹਾਂਜੀ, ਤੇ ਉਸ ਤੋਂ ਬਾਅਦ ਇਹ ਆ ਗਿਆ ਸੀ ਉਹਨਾਂ ਦੇ ਗੁਰੂ ਘਰ ਬਾਬਾ ਦੀਪ ਸਿੰਘ ਜੀ ਦਾ। ਤੇ ਇੱਕ ਜਿਹੜਾ ਉਹ ਵਾਲਾ ਮੰਦਰ ਹੈ, ਉਹਦੇ ਵਿੱਚ ਵੀ ਮਾਤਾ ਨਾ ਉੱਥੇ ਵੀ ਜਾ ਕੇ ਮੱਥਾ ਟੇਕਦੇ ਨੇ, ਪਰ ਮੈਂ ਹਾਲੇ ਤੱਕ ਉੱਥੇ ਨਹੀਂ ਗਈ। ਤੇ ਜਿਹੜਾ ਉਹ ਸਾਈਡ ਤੇ ਗੁਰਦੁਆਰਾ ਸੀਗਾ, ਉਹ ਬਾਬਾ ਇੰਤਕਾਲ ਜੀ ਦਾ ਗੁਰੂ ਘਰ ਸੀਗਾ। ਇਹਨਾਂ ਦੇ ਪਿੰਡ ਦੋ ਗੁਰੂ ਘਰ ਨੇਗੇ।
ਅਤੇ ਉਸ ਤੋਂ ਬਾਅਦ ਅਸੀਂ ਨਾ ਕੋਠੇ 'ਤੇ ਗੇੜੇ ਲਾਉਣ ਲੱਗ ਗਏ। ਮੈਂ ਅਤੇ ਹਰਕੀਰਤ ਬੈਠੇ ਗੱਲਾਂ ਕਰ ਰਹੇ ਸੀ, ਮੈਂ ਇੱਕ ਵੀਡੀਓ ਬਣਾਉਣ ਲੱਗ ਗਈ। ਅਤੇ ਆਹ ਪਰ ਚੁਬਾਰਾ ਸੀ ਇਹਨਾਂ ਦਾ, ਪਰ ਇਹਨਾਂ ਨੇ ਅਜੇ ਤੱਕ ਇਹਦੇ ਵਿੱਚ ਕੋਈ ਵੀ ਸਮਾਨ ਨਹੀਂ ਸੀ ਰੱਖਿਆ, ਨੀਚੇ ਹੀ ਰੱਖਿਆ ਹੋਇਆ ਸੀ। ਇੱਥੇ ਹਰਕੀਰਤ ਮੈਨੂੰ ਕਹਿੰਦਾ, ਮੰਮਾ ਮੇਰੇ ਮਾਸਕ ਚੜਾਓ। ਅਤੇ ਹਾਂਜੀ, ਅਤੇ ਇੱਧਰ ਵੀ ਹਜੇ ਕੁਛ ਨਾ ਕੁਛ ਘਰ ਪੁਰਾਣੇ ਸੀਗੇ ਅਤੇ ਕੁਛ ਨਾ ਕੁਛ ਘਰ ਨਵੇਂ ਬਣ ਗਏ ਸੀਗੇ। ਹਾਂਜੀ, ਅਤੇ ਇੱਦਾਂ ਹੀ ਬਸ ਅਸੀਂ ਨੇ ਥੋੜ੍ਹਾ ਜਿਹਾ ਟਾਈਮ ਪਾਸ ਕੀਤਾ ਕੋਠੇ ਉੱਪਰ। ਭਰਜਾਈ ਅਤੇ ਮੇਰੀ ਵੱਡੀ ਮਾਮੀ ਗੱਲਾਂ ਕਰ ਰਹੇ ਸੀਗੇ ਅਤੇ ਛੋਟੀ ਮਾਮੀ ਆਪਦੇ ਘਰ ਸੀਗੇ। ਅਸੀਂ ਆਏ ਛੋਟੇ ਮਾਮੇ ਕੇ ਸੀਗੇ ਬੇਟੇ ਨੂੰ ਮਿਲਣ, ਉਸ ਤੋਂ ਬਾਅਦ ਫਿਰ ਵੱਡੇ ਮਾਮਾ ਜੀ ਕੇ ਘਰ ਆ ਗਏ ਅਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਵਾਪਿਸ ਆਪਦੇ ਘਰ ਵੱਲ ਨੂੰ। ਅਤੇ ਉੱਥੇ ਨਾ ਮਾਮਾ ਜੀ ਦੇ ਬੇਟੇ ਕੋਲੇ ਕਬੂਤਰ ਰੱਖੇ ਹੋਏ ਸੀ ਅਤੇ ਹਰਕੀਰਤ ਰੋਣ ਲੱਗ ਗਿਆ, ਕਹਿੰਦਾ ਮੈਂ ਕਬੂਤਰ ਲੈ ਕੇ ਜਾਣੇ ਆ। ਫਿਰ ਨਾ ਅਸੀਂ ਚਾਰ ਕਬੂਤਰ ਉਹ ਡੱਬੇ ਵਿੱਚ ਜਿਹੜਾ ਸਾਡੇ ਪਿੱਛੇ ਪਿਆ ਸੀ ਉਹਦੇ ਵਿੱਚ ਲੈ ਕੇ ਆਂਦੇ ਅਤੇ ਉਹਨਾਂ ਨੂੰ ਬਾਅਦ ਵਿੱਚ ਅਸੀਂ ਖੁੱਡੇ ਵਿੱਚ ਰੱਖਿਆ। ਕਬੂਤਰ ਬਹੁਤ ਹੀ ਜ਼ਿਆਦਾ ਸੋਹਣੇ ਸੀਗੇ ਅਤੇ ਵੀ ਮਾਮਾ ਜੀ ਦੇ ਬੇਟਾ ਕਹਿੰਦਾ ਵੀ ਚਲੋ ਹੁਣ ਮੈਂ ਤਾਂ ਫੌਜ 'ਚ ਜਾ ਹੀ ਵੜਨਾ, ਵੀ ਤੁਸੀਂ ਲੈ ਜਾਓ ਕਬੂਤਰ। ਅਤੇ ਉਹਦੇ ਕੋਲੇ ਕਾਫੀ ਜ਼ਿਆਦਾ ਕਬੂਤਰ ਸੀਗੇ ਅਤੇ ਹਰਕੀਰਤ ਵਾਸਤੇ ਅਸੀਂ ਚਾਰ ਕਬੂਤਰ ਲਿਆਂਦੇ। ਉਸ ਤੋਂ ਬਾਅਦ ਅਸੀਂ ਵਾਪਿਸ ਆ ਗਏ। ਐਡਾ ਕੁ ਮੇਰਾ ਬਲੌਗ ਸੀਗਾ। ਹਾਂਜੀ, ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਦਾ। ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ।